ਕੁਝ ਮੈਂਟਲੀ ਹਾਰ ਜਾਂਦੇ ਆ ਕਿਉਂਕਿ ਹਾਲਾਤ ਹੀ ਇੱਦਾਂ ਦੇ ਨੇ ਭਾਜੀ ਵੀ ਉਹ ਮੈਂਟਲੀ ਸਟ੍ਰੈਸ ਨੇ, ਇਕੱਲਿਆਂ 'ਤੇ ਬੋਝ ਬਣਿਆ ਹੋਇਆ, ਮਿਹਨਤ ਕਰਦੇ ਨੇ, ਨੀਂਦ ਨਹੀਂ ਲੈ ਰਹੇ, ਉਹਨਾਂ ਲਈ ਤੁਸੀਂ ਕਿੱਦਾਂ ਸੋਚਦੇ ਹੋ?
ਮੈਂ ਉਹੀ ਹੈ ਨਾ, ਸਮਾਂ ਸਭ 'ਤੇ ਆਉਂਦਾ, ਚੀਜ਼ਾਂ ਜ਼ਿੰਦਗੀ 'ਚ ਸਭ 'ਤੇ ਆਉਂਦੀਆਂ ਨੇ। ਤਾਂ ਮੈਂ ਕਹਿੰਦਾ ਕਿ ਜਿਹੜੀ ਚੀਜ਼ ਸੱਚੀ ਆ, ਜਿਹੜਾ ਸੱਚ ਆ ਧਰਤੀ 'ਤੇ, ਉਹਦੇ ਲੜ ਲੱਗ ਜਾਣਾ ਚਾਹੀਦਾ ਬੰਦੇ ਨੂੰ। ਉਹੀ ਆਧਾਰ ਆ ਮੇਨ ਬਾਣੀ। ਜੇ ਬੰਦੇ ਨੂੰ ਸਟ੍ਰੈਸ ਆ ਜ਼ਿੰਦਗੀ 'ਚ, ਚੀਜ਼ਾਂ ਨੇ ਮਾੜੀਆਂ ਨੇ, ਚੀਜ਼ਾਂ ਹੋ ਰਹੀਆਂ ਨੇ, ਤਾਂ ਮਹਾਰਾਜ ਦੇ ਬੰਦਾ ਲੜ ਲੱਗਦਾ ਜ਼ਿੰਦਗੀ 'ਚ, ਤਾਂ ਚੀਜ਼ਾਂ ਹੌਲੀ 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 ਠੀਕ ਹੋਣ ਲੱਗ ਜਾਂਦੀਆਂ ਤੁਹਾਡੀ ਜ਼ਿੰਦਗੀ 'ਚ।
ਜੀ। ਜੀ।
ਜੋ ਚੀਜ਼ਾਂ ਮਾੜੀਆਂ ਨੇ, ਤੁਸੀਂ ਆਪਦੀਆਂ ਚੀਜ਼ਾਂ ਨੂੰ ਹੌਲੀ ਹੌਲੀ ਇੰਪਰੂਵ ਕਰਨ ਲੱਗ ਜਾਂਦੇ ਹੋ, ਸੁਧਾਰ ਕਰਨ ਲੱਗ ਜਾਂਦੇ ਹੋ। ਜਿਹੜਾ ਤੁਸੀਂ ਮਾੜਾ ਬੀਜਿਆ ਸੀ, ਅਸਲ 'ਚ ਵੱਢ ਤਾਂ ਵੱਢ ਹੀ ਰਹੇ ਹੋ, ਮਾੜਾ ਹੀ ਵੱਢ ਰਹੇ ਹੋ।
ਜੀ ਜੀ ਜੀ।
ਉਹ ਫਿਰ ਜੇ ਤੁਸੀਂ ਮਾੜਾ ਬੀਜੋਗੇ ਨਾ, ਫਿਰ ਵੱਢ ਕਿੱਥੋਂ ਲਾਓਗੇ?
ਭਾਜੀ ਕਈਆਂ ਨੇ ਬੀਜਿਆ ਹੀ ਨਹੀਂ ਮਾੜਾ, ਕਈ ਵਾਰ ਹੁੰਦਾ ਵੀ ਮੈਂ ਤਾਂ ਕਦੇ ਕੁਛ ਕਿਸੇ ਦਾ ਕੁਛ ਕੀਤਾ ਹੀ ਨਹੀਂ, ਵੀ ਮੇਰੇ ਨਾਲ ਇਹ ਚੀਜ਼ ਹੋ ਰਹੀ ਹੈ।
ਇਹ ਤੁਸੀਂ ਨਹੀਂ ਡਿਸਾਈਡ ਕਰਨ ਵਾਲੇ ਨਾ, ਇਹ ਤੁਸੀਂ ਇਹ ਕਹਿੰਦੇ ਪੁੰਨੀ ਪਾਪੀ ਆਖਣ ਦਾ, ਇਹ ਪੁੰਨੀ ਪਾਪੀ ਆਖਣ ਦਾ ਇਹ ਨਹੀਂ ਹੈ ਕਿ ਇੱਦਾਂ ਨਹੀਂ ਹੈ, ਇੱਦਾਂ ਨਹੀਂ ਹੈਗਾ ਵੀ ਤੁਸੀਂ ਨਹੀਂ ਕਹਿ ਸਕਦੇ ਬਈ ਮੈਂ ਮਾੜਾ ਨਹੀਂ ਕੀਤਾ, ਹੈ ਨਾ।
ਅੱਛਾ, ਇਹ ਨਹੀਂ ਹੈਗਾ।
ਜੇ ਤੁਸੀਂ ਕਿਸੇ ਦੇ ਕੰਡੇ ਬੀਜੇ ਆ ਤਾਂ ਕੰਡੇ ਤੁਹਾਡੇ ਹੀ ਚੁਭਣਗੇ। ਇੱਦਾਂ ਨਹੀਂ ਹੈਗਾ ਗੱਲ ਇਹ ਬਈ ਮਾੜਾ ਤੁਸੀਂ ਕੀਤਾ ਨਹੀਂ ਅਤੇ ਤੁਹਾਡੇ ਨਾਲ ਮਾੜਾ ਹੋ ਰਿਹਾ।